ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਆਪਾਂ ਸਵੇਰ ਦੀ ਸ਼ੁਰੂਆਤ ਕੀਤੀ ਹੈਗੀ ਯੁਵਰਾਜ ਤੋਂ। ਯੁਵਰਾਜ ਬੈਠਾ ਸਾਡੀ ਗੋਦੀ ਚੜਿਆ, ਉਤਰਨਾ ਨਾਂ ਨਹੀਂ ਲੈਂਦਾ। ਹਜੇ ਸਾਰੇ ਕੰਮ ਪਏ ਨੇਗੇ, ਇੱਧਰ ਹਜੇ ਮੰਜੇ ਚੱਕਣ ਵਾਲੇ ਪਏ ਨੇ ਜਿਹੜੇ ਅਸੀਂ ਉੱਠੇ ਹੋਏ ਹੈਗੇ। ਤੇ ਕੱਪੜੇ ਮੈਂ ਥੋੜੇ ਧੱਕੇ ਨਾਲ ਮਸ਼ੀਨ 'ਚ ਪਾਤੇ ਸੀਗੇ, ਥੋੜੇ ਜਿਹੇ ਰਹਿ ਗਏ ਪਾਉਣ ਵਾਲੇ। ਤੇ ਇਹ ਗੋਦੀ ਨਹੀਂ ਉਤਰਦਾ ਹੈਗਾ ਮਹਾਰਾਜ ਜੀ। ਅਸੀਂ ਲਾਉਣੇ ਆ ਹੁਣ ਸੰਨੀ ਪਸ਼ੂਆਂ ਨੂੰ, ਸੱਸ ਨੂੰ। ਹਾਂ, ਮੈਨੂੰ ਤਾਂ ਤੂੜੀ 'ਚ ਹੱਥ ਮਾਰਨਾ ਵਧੀਆ ਨਹੀਂ ਲੱਗਦਾ ਹੈਗਾ। ਮੈਂ ਹਰਾ ਵਿੱਚ ਪਾਇਆ ਹੋਵੇ ਫਿਰ ਤਾਂ ਮੈਂ ਮਾਰ ਲੈਂਦੀ, ਮੈਨੂੰ ਵਧੀਆ ਲੱਗਦਾ, ਪਰ ਇਕੱਲੀ ਤੂੜੀ 'ਚ ਪਤਾ ਨਹੀਂ ਕਾਹਤੋਂ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਹੁਣ ਮੰਮੀ ਹੱਥ ਮਾਰੂਗੀ ਤੇ ਮੈਂ ਟੋਕਰੀ ਭਰ ਕੇ ਉੱਧਰ ਡੇਗ ਦੂੰਗੀ। ਖਾਲ ਸਾਡੇ ਖਤਮ ਹੋਈ ਪਈ, ਲਿਆਉਣ ਵਾਲੀ ਹੈਗੀ, ਤਾਂ ਕਰਕੇ ਹੁਣ ਇਕੱਲਾ ਅਸੀਂ ਆਟਾ ਪਾਵਾਂਗੇ ਇਹਦੇ ਵਿੱਚ। ਹਰੇ ਬਿਨਾਂ ਤਾਂ ਇਹ ਵੀ ਨਹੀਂ ਖਾਂਦੀਆਂ ਹੈਗੀਆਂ। ਆਪੇ ਮੈਂ ਜੀ ਪਾ ਮੈਂ ਡੇਗ ਦਿੰਦੀ। ਮੈਂ ਬਣਾ ਲਈ ਆਪਦੇ ਹੱਥ ਚਾਹ ਤੇ ਮੈਂ ਹੁਣ ਖਾਣੇ ਮੱਠੀਆਂ। ਕੱਲ੍ਹ ਮੰਮੀ ਨੇ ਮੈਨੂੰ ਬਣਾ ਕੇ ਭੇਜੀਆਂ ਸੀ ਮੱਠੀਆਂ ਮੇਰੇ ਨਾਨਕ ਪੇਕਿਆਂ ਤੋਂ। ਇਹ 'ਚ ਪਿਆ ਰੋਟ ਕੱਲ੍ਹ ਵਾਲਾ, ਦੋ ਕੁ ਮੱਠੀਆਂ ਖਾ ਲੈਂਦੇ। ਹੁਣ ਤਾਂ ਚੜੇ ਫਿਰਦੇ ਨੇ। ਹਾਏ, ਤੂੰ ਕਹਿ ਲਗਾ ਕੁੜੇ ਮੁੰਡੇ ਦਾ। ਹਾਂ, ਚੁੱਗਾ ਚੱਕਤਾ ਸੀ ਮੇਰੇ ਪੁੱਤ ਦਾ। ਕੋਠੇ ਤੇ ਹੀ ਰਹਿਣਾ ਹੈ, ਥੱਲੇ ਨਹੀਂ ਆਣਾ। ਯੁਵਰਾਜ ਸਾਡਾ ਪੀ ਜਾਂਦਾ ਗਲਾਸੀ ਨਾਲ ਪਹਿਲੀ ਵਾਰ ਦੁੱਧ। ਦੇਖਾਂ ਯੁਵਰਾਜ, ਚਲੋ ਪੀ ਲਓ, ਫਿਰ ਡੌਲੇ ਬਣ ਜਾਣਗੇ। ਦੁੱਧੂ ਪੀ ਲੈ ਦੁੱਧੂ। ਡੋਲੀ ਜਾਂਦਾ ਓਏ। ਦੇਖ ਕੀ ਕਰਦਾ ਹੈ। ਇੱਧਰ ਆ ਜਾ, ਇੱਧਰ ਆ ਜਾ, ਇੱਥੇ ਖੜ ਜਾ, ਇੱਧਰ ਹੀ ਖੜ ਜਾ। ਬਿੱਟੂ ਬੈਠਾ ਸੋਚੀ ਜਾਂਦਾ ਵੀ ਹੁਣ ਝੋਨਾ ਕਿਵੇਂ ਲਾਈਏ। ਇਹਨੇ ਲੈਣੀਆਂ ਸੀਗੀਆਂ 10 ਦਿਨਾਂ ਦੀਆਂ ਛੁੱਟੀਆਂ ਵਿਚਾਰੇ ਨੇ। ਆਹ ਤੁਹਾਡੇ ਸੱਟ ਦਾ ਨਿਸ਼ਾਨ ਗਿਆ ਨਹੀਂ ਨਾ?
ਦੁਬਾਰੇ ਆਪਰੇਸ਼ਨ ਕਰਾਉਣਾ।
ਕੱਖ ਪੁੱਛ ਰਹੀ ਹੈ ਮੰਮੀ।
ਹਾਂ।
ਵੀ ਕਾ ਹੱਥੋਂ ਤੜਕੇ ਦੇ ਨੇ।
ਹਾਂ, ਦੋ ਡੰਗਾਂ ਦੀ ਆ।
ਦੋ ਡੰਗਾਂ ਦੇ ਕੱਖ ਨਹੀਂ।
ਉਹ ਝੋਨਾ ਲਾਉਣਾ ਔਖਾ ਨਹੀਂ ਹੈਗਾ, ਗੱਲ ਆ ਵੀ ਸਮਾਂ ਕੱਢਣ ਦੀ।
ਹਾਂ, ਇਹਨੂੰ ਫਿਰ ਜੇ ਹੁਣ ਝੋਨਾ ਲਾਊਗਾ ਤਾਂ 10 ਦਿਨਾਂ ਦੀਆਂ ਛੁੱਟੀਆਂ ਲੈਣੀਆਂ ਪੈਣਗੀਆਂ। ਪਰ ਵੈਸੇ ਇਹ ਥੋੜਾ ਜਿਹਾ ਇਹਨੂੰ ਖੁਦ ਨੂੰ ਵੀ ਪਹਿਲਾਂ ਤੋਂ ਹੀ ਲੱਗਦਾ ਵੀ ਮੈਂ ਖੇਤੀ ਕਰ ਨਹੀਂ ਸਕਦਾ ਹੈਗਾ ਗਾ। ਕੁਛ ਤਾਂ ਇਹਦੇ ਪ੍ਰੋਬਲਮ ਆ ਗਈ ਪੈਰਾਂ ਦੇ ਵਿੱਚ, ਕਿਉਂਕਿ ਇਹਦਾ ਐਕਸੀਡੈਂਟ ਹੋਇਆ ਸੀਗਾ, ਜ਼ਿਆਦਾ ਤੋਰਾ ਫੇਰਾ ਹੋਣ ਨਾਲ ਇਹਦੇ ਪੈਰ ਸੁੱਜ ਜਾਂਦੇ ਨੇਗੇ, ਤਾਂ ਵੀ ਇਹ ਥੋੜਾ ਜਿਹਾ ਪਰਹੇਜ਼ ਕਰਦਾ ਖੇਤੀ ਤੋਂ। ਤੇ ਬਾਕੀ ਇਹਨੇ ਹੁਣ ਛੁੱਟੀ ਲੈਤੀ ਤਾਂ ਹੈਗੀ 10 ਦਿਨਾਂ ਦੀ, ਤੇ ਇਹ ਸੋਚ ਰਿਹਾ ਹੈਗਾ ਵੀ ਹੁਣ ਮੈਂ 10 ਦਿਨਾਂ 'ਚ ਝੋਨਾ ਲਾਵਾਂ ਜਾਂ ਨਾ ਲਾਵਾਂ, ਵੀ ਦੁਬਾਰੇ ਵਾਸਤੇ ਵਗ ਜਾ ਕਰਾਂ, ਹਨਾ?
ਹਾਂ।
ਇਹੀ ਦਿਮਾਗ 'ਚ ਚੱਲ ਰਿਹਾ। ਮੈਂ ਬੁੱਝ ਗਈ ਤੇਰੇ ਦਿਮਾਗ ਦੀ ਗੱਲ। ਇਹਨੂੰ ਕੀ ਕਹਿੰਦੇ ਨੇ? ਪਤੀ ਪਰਮੇਸ਼ਵਰੀ। ਪਤੀ ਪਰਮੇਸ਼ਵਰ ਨਹੀਂ, ਕੀ ਪਰਮੇਸ਼ਵਰੀ ਕੀ ਕਹਿੰਦੇ ਨੇ ਨਜੋ? ਮੱਖੀਆਂ ਵਾਲੀਆਂ ਨੇ ਯਾਰ ਆਪਣੇ ਤੇਰੇ ਤੇ ਵਾਲੀ ਹੋਏ ਤਾਂ ਮੁੜ ਕੇ ਨਾ ਭਿੱਜਿਆ ਕਰ। ਰਾਜ ਤੇ ਅਮਰੀਨ ਜੋਤ ਨਹਾਉਣ ਲੱਗ ਗਏ, ਉਹ ਜਾਂਦੇ ਨੇ ਖੇਤ, ਮੰਮੀ ਉੱਥੋਂ ਕੱਢਦੇ ਝਾੜੂ। ਅਮਰੀਨ ਇੰਨਾ ਪੁੱਤ ਧਾਰ ਨਹੀਂ ਮਾਰ ਦਿੰਦੇ ਮੁੰਡੇ ਨੂੰ, ਨਿਕਾਲ ਇਹ ਇੰਨੀ ਕਿ ਧਾਰ ਬਹੁਤ ਇਹਨੂੰ। ਅੱਖਾਂ ਤੇ ਨਾ ਮਾਰ ਮੁੰਡੇ ਦੇ। ਕੀ ਕਰਦੀ ਆ ਦੀਦੀ? ਅੱਖਾਂ ਤੇ ਪਾਉਂਦੀ ਆ। ਪਸ਼ੂ ਨਮਾ ਤੂੰ ਉਧਰ, ਪਸ਼ੂ ਨਮਾ ਉਹ। ਇੱਧਰ ਪਾ ਦੇ ਪਾਣੀ। ਰਾਜ ਨਹਾ ਕੇ ਹੋ ਗਿਆ ਤਿਆਰ, ਲਵਾਈ ਜਾਂਦਾ ਪਾਊਡਰ ਸ਼ਾਊਡਰ। ਕਿੱਥੇ ਜਾਣਾ ਦਾਦੀ ਤੋਂ ਪਾਊਡਰ ਪੂਡਰ ਲਵਾ ਕੇ? ਪ੍ਰਧਾਨ ਜੀ। ਮਰੀਨ ਜੋਤ ਵੀ ਨਹਾ ਲਈ, ਉਹਨੇ ਵੀ ਸਿਰ 'ਚ ਪਾਣੀ ਪਵਾ ਲਿਆ, ਮੇਰੇ ਉੱਤੇ ਵੀ ਪਾਣੀ ਪਾਤਾ ਇਹਨਾਂ ਨੇ, ਵਿੱਚ ਹੀ ਮੈਨੂੰ ਨਮਾਤਾ। ਯੁਵਰਾਜ ਓਏ, ਕਿੱਥੇ ਜਾਏਗਾ ਨਹਾ ਕੇ? ਇੱਧਰ ਬੌਂਦਲ ਗਿਆ ਨਹਾ ਕੇ ਤੂੰ। ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ ਜੂ ਵੀ, ਬਾਏ ਕਰ ਦੇ। ਸਤਿ ਸ਼੍ਰੀ ਅਕਾਲ ਬਾਏ।
ਲਓ, ਹੁਣ ਖਾਣਾ ਖਾ ਲਓ।
ਰੋਟੀ ਖਾਊਗਾ ਹੁਣ, ਰੋਟੀ ਖਾ ਲਾ।
ਲਓ ਜੀ ਜਰਾ ਜੇ ਲਓ ਬੇਟਾ।
ਰੋਟੀ ਖਾ ਲਓ ਦਾਦੀ ਤੋਂ, ਰੋਟੀ ਖਾ ਲਓ।
ਲਓ ਜੀ।
Very good. ਅੱਜ ਆਊਟਲੈਟ ਸਾਰਾ ਖਾਲੀ ਹੈਗਾ, ਗਰਮੀ ਬਹੁਤ ਜ਼ਿਆਦਾ ਹੈਗੀ ਤੇ ਤਾਂ ਕਰਕੇ ਕਸਟਮਰ ਹੈ ਨਹੀਂਗੇ, ਸ਼ਾਮ ਨੂੰ ਆਉਣਗੇ ਜੇ ਕੋਈ ਆਇਆ ਇੱਕ ਅੱਧਾ। ਸਾਡੇ ਸਟੋਰ ਦੇ ਵਿੱਚ ਨਿਊ ਮਾਲ ਆਇਆ ਹੈਗਾ ਸਾਰਾ, ਤੇ ਮੈਂ ਪਾਈ ਜਾਂਦੀ ਹਾਂ ਕੰਫਰਟੇਬਲ ਚੱਪਲ। ਮੈਂ ਪਾ ਕੇ ਦੇਖਦੀ ਹਾਂ ਵੀ ਕਿੱਦਾਂ ਲੱਗਦੀ, ਮੈਨੂੰ ਸੋਹਣੀ ਲੱਗੀ। ਐਂ ਐ ਸੀ ਫਿਰ, ਸੋਹਣੀ ਹੈਗੀ ਚੱਪਲ।
ਸਾਰੀ ਦੇਖਦੇ, ਸਾਰੀ ਐ ਕਰਦੇ।
ਆ ਸਾਰਾ ਮਾਲ ਸਾਡੇ ਨਵਾਂ ਆਇਆ ਹੈਗਾ, ਇੰਨਾ ਹੀ ਮਾਲ ਸਾਡਾ ਵਾਪਸ ਚਲਾ ਗਿਆ, ਉਹਨਾਂ 'ਚ ਘੱਟ ਪੀਸ ਰਹਿ ਗਏ ਸੀਗੇ ਤਾਂ ਕਰਕੇ।
ਆ ਵੀ ਸੋਹਣਾ ਵੈਸੇ ਤਾਂ ਆਰਟੀਕਲ, ਪਰ ਇਹਦਾ ਕਲਰ ਜਿਹਾ ਥੋੜਾ ਜਿਹਾ ਡਿਫਰੈਂਟ ਜਗ੍ਹਾ ਨਾ, ਇਹ ਚੀਜ਼ ਵਧੀਆ ਨਹੀਂ ਲੱਗਦੀ ਗਰਮੀ 'ਚ। ਤੇ ਆ ਥੋੜਾ ਜਿਹਾ ਪਾਰਟੀ ਵੇਅਰ ਭੇਜਤਾ, ਇਹ ਗਰਮੀਆਂ 'ਚ ਵੈਸੇ ਵੀ ਨਹੀਂ ਚੱਲਣਾ। ਇਹਦੇ ਵਿੱਚ ਤਿੰਨ ਕਲਰ ਆਏ ਨੇਗੇ। ਇੱਕ ਤਾਂ ਆਹ ਕਲਰ ਆਏਗਾ ਚੀਕੂ ਕਲਰ, ਇੱਕ ਆਇਆ ਬੀਜ ਕਲਰ, ਇੱਕ ਬਲੈਕ ਤਾਂ ਮੈਂ ਪਾ ਰੱਖਿਆ ਜਿਹੜਾ, ਉਹ ਸੋਹਣਾ ਲੱਗਦਾ ਵੈਸੇ ਤਾਂ। ਸਾਈਜ਼ ਵੀ ਠੀਕ ਆਇਆ 42, ਮੈਂ ਤਾਂ ਫਿਰ ਵੈਸੇ 40 ਆਉਂਦਾ ਗਾ, ਵੱਡਾ ਹੀ ਆਉਂਦਾ ਹਨਾ। ਸੋਹਣਾ ਲੱਗ ਰਿਹਾ, ਪਰ ਮੇਰੇ ਨੇਲ ਪੇਂਟ ਵੀ ਨੀ ਲੱਗੀ ਹੈਗੀ, ਉਹ ਵੀ ਪੈਰ ਕਾਲੇ ਜਿਹੇ ਨੇ, ਤਾਂ ਕਰਕੇ ਘੱਟ ਜੱਚ ਰਿਹਾ ਹੈਗਾ। ਇਹਦੇ ਵਿੱਚ ਦੋ ਕਲਰ ਹੋਰ ਨੇਗੇ, ਇੱਕ ਐਂਟਿਕ ਹੈ, ਇੱਕ ਬਲੈਕ ਕਲਰ ਹੈਗਾ। ਤੇ ਇਹ ਕਲਰ ਮੈਂ ਪਾ ਰੱਖਿਆ ਹੈਗਾ ਪੈਰ 'ਚ। ਆਹ ਮਾਲ ਸਾਡੇ ਕੋਲ ਪਹਿਲਾਂ ਹੈਗਾ ਸੀਗਾ, ਚਲਾ ਗਿਆ ਸੀ, ਹੁਣ ਦੁਬਾਰੇ ਫੇਰ ਆ ਗਿਆ। ਇਹਦੀ ਨਾ ਅੰਗੂਠੇ ਵਾਲੀ ਜਿਹੜੀ ਆਹ ਹੈਗੀ ਫਿਟਿੰਗ ਕਿਸੇ ਕਿਸੇ ਦੇ ਤਾਂ ਆ ਜਾਂਦੀ ਹੈ ਵਧੀਆ, ਕਿਸੇ ਦੇ ਨਹੀਂ ਆਉਂਦੀ ਹੈਗੀ।